ਹੱਸਦੇ ਆ ਗਾੜੀਓਂ। ਜੋ ਜਹਾਨ ਦਾ ਭਈਆ ਲਿਆ ਕੇ ਇੱਥੇ ਲਾਇਆ, ਕੀ ਗੱਲ ਸਿੱਖਾਂ ਦੀ ਕਾਬਲੀਅਤ ਨਹੀਂ ਯਾਰ? ਸਿੱਖਾਂ ਕੋਲ ਕੁਝ ਨਹੀਂ ਹੈਗਾ। ਬਾਰਡਰਾਂ ਤੇ ਲੜਨ ਨੂੰ ਸਾਡੇ ਭੈਣ ਭਰਾ, ਸਾਡੇ ਧੀਆਂ ਪੁੱਤ ਹੈ। ਜੇ ਇੱਥੇ ਸਿਕਿਉਰਿਟੀ, ਇਹਨਾਂ ਨੂੰ ਸਿੱਖਾਂ ਤੋਂ ਇੰਨਾ ਖਤਰਾ ਯਾਰ।
ਕਿ ਅੱਜ ਮੇਰੇ ਇਹ ਧਾਰਮਿਕ ਚਿੰਨ੍ਹ ਨੂੰ ਰੋਕ ਰਹੇ ਆ, ਕੱਲ੍ਹ ਨੂੰ ਇਹ ਕਹਿਣਗੇ ਵੀ ਆਪਣੇ ਕੇਸ ਦਾੜਾ ਵੀ ਕਟਾ ਕੇ ਆਓ, ਜਾਂ ਆਪਣਾ ਜਿਹੜਾ ਦਸਤਾਰ ਆ, ਵੱਡੇ ਦਮਾਲੇ ਤੁਸੀਂ ਸਜਾ ਕੇ ਆਉਂਦੇ ਆ, ਇਹਦੇ ਵਿੱਚ ਪਤਾ ਨਹੀਂ ਕੀ ਪਾਈ ਫਿਰਦੇ ਆ ਤੁਸੀਂ, ਇੱਕ ਪਟਕੀ ਸਜਾ ਕੇ ਆਓ। ਮੇਰਾ ਮਨ ਸੀ ਕਿ ਮੈਂ ਪੱਕੇ ਤੌਰ ਤੇ ਆਪਣਾ ਬਿਜ਼ਨਸ ਜਿਹੜਾ ਉਹ ਮੂਵ ਪੰਜਾਬ ਦੇ ਵਿੱਚ ਕਰ ਲਵਾਂ, ਪਰ ਜਿਹੜੇ ਹਾਲਾਤ ਇੱਥੇ ਪੰਜਾਬ ਦੇ ਵਿੱਚ ਬਣਾਏ ਜਾ ਰਹੇ ਆ, ਜੋ ਇੱਥੇ ਸਾਡੇ ਨਾਲ ਵਧੀਕੀਆਂ ਕੀਤੀਆਂ ਜਾ ਰਹੀਆਂ ਵਾ, ਮੇਰੇ ਵੱਲ ਵੇਖ ਕੇ ਹੋਰ ਕਿੰਨੇ ਲੋਕਾਂ ਦਾ ਇਹ ਮਨ ਬਣਿਆ ਹੋਊ ਜਿਹੜਾ ਪੰਜਾਬ ਆਉਣਾ ਚਾਹੁੰਦੇ ਆ ਕਿ ਅਸੀਂ ਪੰਜਾਬ ਨਹੀਂ ਜਾਣਾ। ਆਪਣਾ ਕੋਈ ਕ੍ਰਿਸਚਨ ਜਾਂ ਕੋਈ ਹੋਰ ਧਰਮ ਦਾ ਬੰਦਾ ਏਅਰਲਾਈਨ ਦੇ ਉੱਤੇ ਟਰੈਵਲ ਕਰਦਾ ਤੇ ਮੈਂ ਕਈ ਵਾਰੀ ਉਹਨਾਂ ਨੂੰ ਦੇਖਿਆ ਕਿ ਉਹਨਾਂ ਨੇ ਮਤਲਬ ਜਿਹੜੇ ਆ ਕ੍ਰਾਸ ਗਲ ਦੇ ਵਿੱਚ ਪਾਏ ਹੁੰਦੇ ਆ, ਤੇ ਇਹ 1-1 ਇੰਚ ਦਾ ਇਹਨਾਂ ਦਾ ਕਕਾਰ ਹੋਊਗਾ। ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਇਹ ਕਕਾਰ ਮੈਂ ਹਰ ਸਮੇਂ ਆਪਣੇ ਨਾਲ ਕੈਰੀ ਕਰਦਾ ਵਾਂ ਤੇ ਇਹਦੇ ਨਾਲ ਤਾਂ ਕੋਈ ਕਿਸੇ ਨੂੰ ਕੋਈ ਨੁਕਸਾਨ ਨਹੀਂ ਹੋ ਸਕਦਾ। ਤੇ ਮੈਨੂੰ ਕਹਿੰਦੇ ਵੀ ਇੱਥੇ ਕੀ ਪਾਇਆ? ਮੈਂ ਉਹਨਾਂ ਨੂੰ ਦਿਖਾਇਆ ਕੱਢ ਕੇ, ਮੈਂ ਕਿਹਾ ਇਹ ਪਾਇਆ ਆਪਣਾ ਕਕਾਰ, ਆਪਣਾ ਛੋਟਾ ਜਿਹੜਾ ਸ੍ਰੀ ਸਾਹਿਬ ਹੁੰਦਾ ਤੇ ਖੰਡਾ 1 ਇੰਚ ਦਾ, ਇਹ ਮੈਂ ਪਾਇਆ ਜੀ। ਤੇ ਉਹਨਾਂ ਨੇ ਕਿਹਾ ਵੀ ਇਹ ਵੀ ਅਸੀਂ ਤੁਹਾਨੂੰ ਜਾਣ ਲਈ ਅਲਾਉ ਨਹੀਂ ਕਰਦੇ। ਕਿ ਸਾਰੇ ਇਹ ਜਿਹੜੇ ਭੈਣ ਭਰਾ ਜਿੰਨੇ ਵੀ ਆਪਣੇ ਗੁਰਸਿੱਖ ਵੀਰ ਮੇਰੀ ਗੱਲ ਸੁਣਦੇ ਹੋਣ, ਉਹ airport ਦੇ ਦੌਰਾਨ ਇਹ ਛੋਟੇ ਕਕਾਰ ਜਿਹੜੇ ਗਲ ਦੇ ਵਿੱਚ ਪਹਿਨ ਕੇ ਜਾਇਆ ਕਰਨ, ਤਾਂ ਕਿ ਇਹਨਾਂ ਨੂੰ ਪਤਾ ਲੱਗ ਸਕੇ ਕਿ ਇਹ ਇਹਨਾਂ ਦੇ ਧਾਰਮਿਕ ਚਿੰਨ੍ਹ ਨੇ, ਅਸੀਂ ਇਹਨਾਂ ਨੂੰ ਰਿਮੂਵ ਨਹੀਂ ਕਰ ਸਕਦੇ। ਤੇ ਇੱਕ ਵੀਰ ਨੇ ਨਾ ਥੱਲੇ ਕਮੈਂਟ ਕੀਤਾ ਕਿ ਇਹਨੇ ਇੱਥੇ ਰੌਲਾ ਪਾ ਕੇ ਕੈਨੇਡਾ, ਅਮਰੀਕਾ, ਇੰਗਲੈਂਡ ਤੁਰ ਜਾਣਾ, ਤੇ ਜੇ ਇਹ ਇੱਥੇ ਆਪਣਾ ਪੰਜਾਬ ਦੇ ਵਿੱਚ ਰਹਿ ਕੇ ਆਪਣੇ ਬੱਚੇ ਪੜ੍ਹਾਵੇ, ਪਰਿਵਾਰ ਪੜ੍ਹਾਵੇ, ਸਾਡਾ ਕੀ ਪੰਜਾਬ ਨਾਲ ਲਗਾਵ ਆ? ਮੈਨੂੰ ਤਕਰੀਬਨ 13 ਸਾਲ ਉੱਥੇ ਰਹਿੰਦੇ ਨੂੰ ਹੋ ਗਏ ਆ ਤੇ ਅਜੇ ਤੱਕ ਮੈਂ ਆਪਣਾ ਪਰਿਵਾਰ, ਮੇਰਾ ਭਜੰਗੀ 6 ਸਾਲ ਦਾ, ਉਹ ਇੱਥੇ ਪੜ੍ਹ ਰਿਹਾ, ਕਿਉਂਕਿ ਮੇਰਾ ਮਨ ਆ ਕਿ ਜੋ ਇਸ ਮਿੱਟੀ ਦੇ ਵਿੱਚ ਜੋ ਸਾਡੀ ਧਰਤੀ ਦੇ ਸੰਸਕਾਰ ਆ, ਉਹ ਅਸੀਂ ਬਾਹਰ ਜਾ ਕੇ ਵੀ ਉਹਨਾਂ ਨੂੰ ਨਹੀਂ ਦੇ ਸਕਦੇ। ਮੈਨੂੰ ਉਹਨਾਂ ਨੇ ਦੂਜੀ ਕੋਈ ਗੱਲ ਹੀ ਨਹੀਂ ਕੀਤੀ। ਉਹਨਾਂ ਕਿਹਾ ਵੀ ਜਾਂ ਇਹਨੂੰ ਉੱਥੇ ਇੱਕ ਉਹਨਾਂ ਬਾਕਸ ਰੱਖਿਆ ਜਿਹਦੇ ਵਿੱਚ ਇਹ ਉਤਾਰ ਕੇ ਪਾ ਦਿਓ ਜਾਂ ਆਪਣੇ ਲਗੇਜ 'ਚ ਪਾਓ, ਨਹੀਂ ਤੇ ਤੁਸੀਂ ਟਰੈਵਲ ਨਹੀਂ ਕਰ ਸਕਦੇ।
ਦੋਸਤੋ, ਕੱਲ੍ਹ ਦੀ airport ਦੀ, Amritsar airport ਦੀ ਵੀਡੀਓ ਇੱਕ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਈ ਸਾਹਿਬ ਹੋਣੀ ਇੱਕ ਡਿਸਪਿਊਟ ਕ੍ਰੀਏਟ ਹੋਇਆ ਅੰਮ੍ਰਿਤਸਰ ਦੀ airport ਦੀ ਅਥਾਰਟੀ ਦੇ ਨਾਲ। ਪਰ ਉਹ ਗੱਲਬਾਤ ਕੀ ਹੋਈ ਸੀਗੀ, ਉਹ ਜਾਣਨ ਲਈ ਅੱਜ ਮੇਰੇ ਨਾਲ ਭਾਈ ਦਵਿੰਦਰਜੀਤ ਸਿੰਘ ਮੌਜੂਦ ਹੈਗੇ ਨੇ, ਜੋ ਕੱਲ੍ਹ ਦੀ ਵੀਡੀਓਜ਼ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਸੋ ਇਸ ਬਾਬਤ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਭਾਈ ਸਾਹਿਬ, ਆਖਰ ਗੱਲ ਕੀ ਹੋਈ ਸੀਗੀ, ਕਿਹੜੀ ਜਗ੍ਹਾ ਤੁਸੀਂ ਜਾਣਾ ਸੀਗਾ ਜਿਸ ਨੂੰ ਲੈ ਕੇ ਉਹ ਸਾਰਾ ਡਿਸਪਿਊਟ ਕ੍ਰੀਏਟ ਹੋਇਆ?
ਹਾਂਜੀ ਵੀਰ ਜੀ, ਮੈਂ 7 ਤਰੀਕ ਨੂੰ ਅੰਮ੍ਰਿਤ ਵੇਲੇ ਸਵੇਰੇ 4:10 ਦੀ ਫਲਾਈਟ ਸੀ ਸਪੇਨ ਵਾਸਤੇ ਕਤਰ ਏਅਰਲਾਈਨ ਦੀ, ਤੇ ਕਤਰ ਏਅਰਵੇਜ਼ 'ਤੇ ਮੈਂ ਜਾਣਾ ਸੀ। ਜਿੱਦਾਂ ਕਿ ਮੈਂ ਤਕਰੀਬਨ ਗੁਰੂ ਕਿਰਪਾ ਕਰੇ 13 ਸਾਲ ਤੋਂ ਰਹਿ ਰਿਹਾ ਜੀ ਉੱਥੇ ਸਪੇਨ ਦੇ ਵਿੱਚ, ਤੇ 2024 ਸੰਨ ਦੇ ਵਿੱਚ ਹੀ ਮੈਂ ਤੀਜੀ ਵਾਰ ਸੇਮ ਏਅਰਲਾਈਨ, ਸੇਮ airport ਤੋਂ ਸੇਮ ਟਾਈਮ ਜਿਹੜਾ ਵਾ ਉਹ ਟਰੈਵਲ ਕਰਨ ਲੱਗਾ ਸੀਗਾ। ਤੇ ਇਸ ਵਾਰ ਜਿਹੜਾ ਵਾ ਉਹ ਮੈਨੂੰ ਜਦੋਂ ਜਿੱਥੇ ਆਪਣਾ ਵੇਟ ਜਮ੍ਹਾਂ ਕਰਵਾਉਂਦੇ ਆ, ਪਹਿਲਾਂ ਤਾਂ ਜਿਹੜਾ ਏਅਰਲਾਈਨ ਡਿਪਾਰਟਮੈਂਟ ਆ ਉਹਦੇ ਵੱਲੋਂ ਵਾਰਨਿੰਗ ਦਿੱਤੀ ਗਈ ਵੀ ਤੁਹਾਡੇ ਕੋਲ ਕੋਈ ਕਿਸੇ ਪ੍ਰਕਾਰ ਦਾ ਕਕਾਰ ਤਾਂ ਨਹੀਂ ਹੈ। ਮੇਰੇ ਕੋਲ ਕੋਈ ਕਕਾਰ ਵੱਡੀ ਕੋਈ ਸ੍ਰੀ ਸਾਹਿਬ ਉਹ ਨਹੀਂ ਸੀ, ਉਹ ਲਗੇਜ ਦੇ ਵਿੱਚ ਹੁੰਦੀ ਆ। ਅਤੇ ਮੇਰੇ ਕੋਲ ਸਿਰਫ ਆਪਣਾ ਆਹ ਜੋ ਕਕਾਰ ਨੇ ਛੋਟੇ ਕੇਸਾਂ 'ਚ ਲਾਉਂਦੇ ਆ ਨਿਹੰਗ ਸਿੰਘ ਤਕਰੀਬਨ, ਅਤੇ ਇਹ 1-1 ਇੰਚ ਦਾ ਇਹਨਾਂ ਦਾ ਆਕਾਰ ਹੋਊਗਾ। ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਇਹ ਕਕਾਰ ਮੈਂ ਹਰ ਸਮੇਂ ਆਪਣੇ ਨਾਲ ਕੈਰੀ ਕਰਦਾ ਵਾਂ। ਇਹ ਇੱਕ ਮਤਲਬ ਕਿਰਪਾਨ ਦੇ ਕਕਾਰ ਦੇ ਤੌਰ 'ਤੇ ਨਹੀਂ ਆ, ਇੱਕ ਧਾਰਮਿਕ ਚਿੰਨ੍ਹ ਦੇ ਤੌਰ ਦੇ ਉੱਤੇ ਤੁਸੀਂ ਕਹਿ ਸਕਦੇ ਆ ਇਹਨਾਂ ਨੂੰ, ਹੈ ਨਾ। ਅਤੇ ਇਹਦੇ ਨਾਲ ਤਾਂ ਕੋਈ ਕਿਸੇ ਨੂੰ ਕੋਈ ਨੁਕਸਾਨ ਨਹੀਂ ਹੋ ਸਕਦਾ। ਅਤੇ ਇੱਕ ਭੈਣ ਜੀ ਨੇ ਮੈਨੂੰ ਪਹਿਲਾਂ ਆ ਕੇ ਰਿਕੁਐਸਟ ਕੀਤੀ ਅਤੇ ਉਹਦੇ ਤੋਂ ਬਾਅਦ ਇੱਕ ਫਿਰ ਗੁਰਸਿੱਖ ਵੀਰ ਏਅਰਲਾਈਨ ਡਿਪਾਰਟਮੈਂਟ ਦਾ ਹੀ ਮੇਰੇ ਕੋਲ ਆਇਆ। ਉਹਨੇ ਮੈਨੂੰ ਆ ਕੇ ਸਮਝਾਉਣਾ ਕੀਤਾ ਵੀ ਇੱਥੇ ਆਪਣੇ ਅਕਸਰ ਹੀ ਆਉਂਦੇ ਆ ਜਿਹੜੇ ਸਿੰਘ, ਉਹਨਾਂ ਦਾ ਜਿਹੜਾ ਵਾ ਉਹ ਕਕਾਰ ਕਿਸੇ ਵੀ ਪ੍ਰਕਾਰ ਦਾ, ਜਿਹੜਾ ਕਿ ਚਾਹੇ ਛੋਟਾ ਸ੍ਰੀ ਸਾਹਿਬ ਹੋਵੇ, ਚਾਹੇ ਵੱਡਾ ਹੋਵੇ, ਚਾਹੇ ਕੋਈ ਧਾਰਮਿਕ ਚਿੰਨ੍ਹ ਗਲ ਦੇ ਵਿੱਚ ਪਾਇਆ ਹੋਵੇ, ਉਹ ਉਤਾਰ ਦਿੱਤਾ ਜਾਂਦਾ। ਪਰ ਉਹਦੇ ਬਾਅਦ ਵੇਖੋ ਕੋਈ ਕਿਸੇ ਪ੍ਰਕਾਰ ਦੀ ਕੋਈ ਆਪਣਾ ਕੋਈ ਕ੍ਰਿਸਚਨ ਜਾਂ ਕੋਈ ਹੋਰ ਧਰਮ ਦਾ ਬੰਦਾ ਏਅਰਲਾਈਨ ਦੇ ਉੱਤੇ ਟਰੈਵਲ ਕਰਦਾ, ਅਤੇ ਮੈਂ ਕਈ ਵਾਰੀ ਉਹਨਾਂ ਨੂੰ ਦੇਖਿਆ ਕਿ ਉਹਨਾਂ ਨੇ ਮਤਲਬ ਜਿਹੜੇ ਆ ਕ੍ਰੋਸ ਗਲ ਦੇ ਵਿੱਚ ਪਾਏ ਹੁੰਦੇ ਆ, ਜਿਨ੍ਹਾਂ ਦਾ ਆਕਾਰ ਇਹਨਾਂ ਤੋਂ ਵੀ ਵੱਡਾ ਹੁੰਦਾ। ਅਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਨਹੀਂ, ਮੈਨੂੰ ਮਤਲਬ ਜਿਹੜਾ ਵਾ airport ਦੇ ਉੱਤੇ ਉਹ ਜਾਣ ਦੇਣਗੇ, ਵੀ ਕੋਈ ਮਸਲਾ ਨਹੀਂ ਕ੍ਰੀਏਟ ਕਰਨ ਲੱਗੇ, ਕਿਉਂਕਿ ਮੈਨੂੰ ਇੰਨਾ ਕੌਨਫੀਡੈਂਸ ਸੀਗਾ। ਮੈਂ ਇਸ ਸਾਲ ਦੇ ਵਿੱਚ ਹੀ 3 ਵਾਰੀ ਟਰੈਵਲ ਕਰ ਚੁੱਕਾ ਵਾਂ ਸਪੇਨ ਵਾਸਤੇ ਅਤੇ ਸੇਮ airport ਤੋਂ ਕਰ ਚੁੱਕਾ। ਅਤੇ ਉਹਨਾਂ ਨੇ ਕਿਹਾ ਵੀ ਨਹੀਂ, ਇਹ ਤੁਹਾਨੂੰ ਜਾਣ ਨਹੀਂ ਦੇਣਗੇ। ਉਹਨਾਂ ਨੇ ਮੇਰਾ ਬੈਗ ਜਿਹੜਾ ਸੀਗਾ ਉਹ ਜਮ੍ਹਾਂ ਕਰਨ ਦੇ ਲਈ ਵੇਟ ਕੀਤਾ, ਪਰ ਉਹਨਾਂ ਨੇ ਨਾਲ ਹੀ ਉੱਥੇ ਆਪਣਾ ਜਿਹੜਾ ਡਿਪਾਰਟਮੈਂਟ ਮੈਂਬਰ ਸੀਗਾ ਉਹਨੂੰ ਕਿਹਾ ਵੀ ਇਹਨਾਂ ਦਾ ਵੇਟ ਜਿਹੜਾ ਸਾਈਡ 'ਤੇ ਰੱਖ ਲਓ ਟੈਚੀ, ਕਿਉਂਕਿ ਇਹਨਾਂ ਨੂੰ ਅੱਗੋਂ ਜਿਹੜਾ ਸਿਕਿਉਰਿਟੀ ਤੋਂ ਵਾਪਸ ਭੇਜ ਦੇਣਗੇ। ਫਿਰ ਜਦੋਂ ਸਿਕਿਉਰਿਟੀ ਵਾਸਤੇ ਮੈਂ ਇਮੀਗ੍ਰੇਸ਼ਨ ਹੋਈ, ਇਮੀਗ੍ਰੇਸ਼ਨ ਤੋਂ ਬਾਅਦ ਇਮੀਗ੍ਰੇਸ਼ਨ ਸਟੈਂਪ ਪਾਸਪੋਰਟ 'ਤੇ ਉਹਨਾਂ ਲਗਾਈ, ਅਤੇ ਸਿਕਿਉਰਿਟੀ ਲਈ ਜਦੋਂ ਮੈਂ ਉੱਥੇ ਪਹੁੰਚਿਆ, ਅਤੇ ਸਿਕਿਉਰਿਟੀ ਵਾਸਤੇ ਜਦੋਂ ਉੱਥੇ ਪਹੁੰਚਿਆ ਤਾਂ ਉਹਨਾਂ ਨੇ ਜਿਵੇਂ ਪਹਿਲਾਂ ਦੀ ਤਰ੍ਹਾਂ ਚੈਕਿੰਗ ਕਰਦੇ ਆ, ਅਤੇ ਉਹ ਇਹ ਗਲ ਦੇ ਅੰਦਰ ਸੀਗਾ ਜੈਕਟ ਦੇ, ਅਤੇ ਮੈਨੂੰ ਕਹਿੰਦੇ ਵੀ ਇੱਥੇ ਕੀ ਪਾਇਆ? ਮੈਂ ਉਹਨਾਂ ਨੂੰ ਦਿਖਾਇਆ ਕੱਢ ਕੇ, ਮੈਂ ਕਿਹਾ ਇਹ ਪਾਇਆ ਆ ਆਪਣਾ ਕਕਾਰ, ਆਪਣਾ ਛੋਟਾ ਜਿਹੜਾ ਸ੍ਰੀ ਸਾਹਿਬ ਹੁੰਦਾ ਅਤੇ ਖੰਡਾ 1 ਇੰਚ ਦਾ, ਇਹ ਮੈਂ ਪਾਇਆ ਜੀ। ਅਤੇ ਉਹਨਾਂ ਨੇ ਕਿਹਾ ਵੀ ਇਹ ਵੀ ਅਸੀਂ ਤੁਹਾਨੂੰ ਜਾਣ ਲਈ ਅਲਾਓ ਨਹੀਂ ਕਰਦੇ। ਅਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਜਿਹੜਾ ਸੀਨੀਅਰ ਆਫੀਸਰ ਸੀਗਾ ਵਿਨੇ ਕੁਮਾਰ, ਉਸ ਬੰਦੇ ਦਾ ਨਾਮ ਸੀ, ਅਤੇ ਵਿਨੇ ਕੁਮਾਰ ਨਾਲ ਮੇਰੀ ਗੱਲਬਾਤ ਕਰਵਾਈ। ਪਰ ਉਹਨਾਂ ਨੇ ਗੱਲਬਾਤ ਦਾ ਰਵੱਈਆ ਕੁਛ ਇਸ ਤਰ੍ਹਾਂ ਦਾ ਸੀਗਾ ਕਿ ਮੈਂ ਉਹਨਾਂ ਨੂੰ ਆਪਣੀ ਰਿਕੁਐਸਟ ਰੱਖ ਰਿਹਾ ਸੀ ਵੀ ਮੇਰਾ ਤੁਸੀਂ ਪਾਸਪੋਰਟ ਚੈੱਕ ਕਰ ਸਕਦੇ ਆ, ਸੇਮ airport ਤੋਂ ਮੈਂ ਪਹਿਲਾਂ ਵੀ ਟਰੈਵਲ ਕਰਦਾ ਇਹੀ ਕਕਾਰ ਪਾ ਕੇ, ਅਤੇ ਮੈਨੂੰ ਇਸ ਵਾਰ ਕਿਉਂ ਤੁਸੀਂ ਇੰਨੀ ਪ੍ਰੋਬਲਮ ਕ੍ਰੀਏਟ ਕਰ ਰਹੇ ਆ? ਪਰ ਉਹਨਾਂ ਵੱਲੋਂ ਗੱਲ ਅਣਸੁਣੀ ਕਰਕੇ, ਨਜ਼ਰਅੰਦਾਜ਼ ਕਰਕੇ, ਈਵਨ ਉਹਨਾਂ ਦਾ ਮਤਲਬ ਬਿਹੇਵ ਇੱਦਾਂ ਦਾ ਸੀਗਾ ਕਿ ਜਿਵੇਂ ਕੋਈ ਕਿਸੇ ਅਨਨੋਨ ਪਰਸਨ ਨਾਲ ਬੰਦਾ ਗੱਲ ਕਰ ਰਿਹਾ ਹੋਵੇ, ਅਤੇ ਇੱਕ ਸਿੱਖਾਂ ਨੂੰ ਮਤਲਬ ਨਜ਼ਰਅੰਦਾਜ਼ ਕਰਕੇ ਅਤੇ ਹੀਣਤਾ ਜਿਹੜੀ ਉਹਨਾਂ ਦੀ ਮਤਲਬ ਹੀਣ ਭਾਵਨਾ ਸੀਗੀ ਅੰਦਰੋਂ, ਤੇ ਮੈਨੂੰ ਉਸ ਚੀਜ਼ ਦਾ ਥੋੜ੍ਹਾ ਅੰਦਰੋਂ ਦਰਦ ਵੀ ਹੋਇਆ ਤੇ ਮੈਂ ਉਹਨਾਂ ਨਾਲ ਉਸ ਸਮੇਂ ਡਿਬੇਟ ਵੀ ਕੀਤੀ ਵੀ ਤੁਸੀਂ ਇਹ ਕਿਉਂ ਮੇਰੇ ਨਾਲ ਇੱਦਾਂ ਕਰ ਰਹੇ, ਮੈਨੂੰ ਰਿਟਨ ਕੋਈ ਆਪਣਾ ਜਿਹੜਾ ਵਾ ਉਹ ਲਿਆ ਕੇ ਦਿਓ, ਤੁਹਾਡੇ ਕੋਲ ਕੀ ਅਥਾਰਟੀ ਆ ਮੈਨੂੰ ਰੋਕਣ ਦੀ। ਵੀ ਇਹਨਾਂ ਨੇ ਫਿਰ ਕਿਹਾ ਕਿ 3 ਮਹੀਨੇ ਹੋ ਗਏ ਕਾਨੂੰਨ ਪਾਸ ਹੋ ਗਿਆ, ਤੇ ਮੈਂ ਕਿਹਾ ਕਾਨੂੰਨ ਕੋਈ ਰਿਟਨ ਲਿਆ ਕੇ ਦਿੱਤਾ ਜਾਵੇ ਮੈਨੂੰ। ਤੇ ਉਹਨਾਂ ਨੇ ਇੱਕ ਲਿਆ ਕੇ ਦਿੱਤਾ ਜਿਸ ਵਿੱਚ ਮਤਲਬ ਡੋਮੈਸਟਿਕ ਫਲਾਈਟ ਦਾ ਜਿਹੜਾ ਸੀਗਾ ਉਹ ਮੈਂਸ਼ਨ ਕੀਤਾ ਵੀ 6 ਇੰਚ ਜਾਂ 9 ਇੰਚ ਦੀ ਕਿਰਪਾਨ ਆਪਾਂ ਉਹ ਕੈਰੀ ਕਰ ਸਕਦੇ ਹਾਂ, ਪਰ ਇੰਟਰਨੈਸ਼ਨਲ ਫਲਾਈਟ ਦੇ ਉੱਪਰ ਲੋਗੋ ਜਿਵੇਂ ਕਿ ਮੈਂ ਪਹਿਨਿਆ ਵਾਂ, ਇਸ ਬਾਬਤ ਉਹਨਾਂ ਕੋਲ ਕੋਈ ਵੀ ਰਿਟਨ ਪ੍ਰੂਫ ਨਹੀਂ ਸੀਗਾ। ਨਾ ਉਹ ਪ੍ਰੂਫ ਹੋਣ ਦੇ ਬਾਵਜੂਦ ਮੈਨੂੰ ਉਹਨਾਂ ਨੇ ਏਅਰਲਾਈਨ ਦੇ ਵਿੱਚ ਟਰੈਵਲ ਨਹੀਂ ਕਰਨ ਦਿੱਤਾ। ਮੈਨੂੰ ਉਹਨਾਂ ਨੇ ਦੂਜੀ ਕੋਈ ਗੱਲ ਹੀ ਨਹੀਂ ਕੀਤੀ। ਉਹਨਾਂ ਕਿਹਾ ਵੀ ਜਾਂ ਇਹਨੂੰ ਉੱਥੇ ਇੱਕ ਉਹਨਾਂ ਬਾਕਸ ਰੱਖਿਆ ਜਿਹਦੇ ਵਿੱਚ ਇਹ ਉਤਾਰ ਕੇ ਪਾ ਦਿਓ ਜਾਂ ਆਪਣੇ ਲਗੇਜ 'ਚ ਪਾਓ, ਨਹੀਂ ਤੇ ਤੁਸੀਂ ਟਰੈਵਲ ਨਹੀਂ ਕਰ ਸਕਦੇ।
ਅੱਛਾ, ਇਸ ਤੋਂ ਪਹਿਲਾਂ ਤੁਸੀਂ ਦੱਸਿਆ ਕਿ ਮੈਂ ਇਸੇ airport ਤੋਂ ਸਪੇਨ ਦੋ ਵਾਰ ਮੈਂ ਜਾ ਚੁੱਕਿਆ, ਉਦੋਂ ਵੀ ਇੱਦਾਂ ਦੀ ਕੋਈ ਮੁਸ਼ਕਲ ਆਈ ਸੀ?
ਨਹੀਂ ਵੀਰ ਜੀ, ਕਦੀ ਵੀ ਇਹ ਮੁਸ਼ਕਲ ਨਹੀਂ ਆਈ। ਮੈਂ 13 ਸਾਲ ਦੇ ਵਿੱਚ ਤਕਰੀਬਨ 25-26 ਵਾਰ ਜਾ ਚੁੱਕਾ ਜੀ। ਦੋ ਵਾਰ ਨਹੀਂ, ਦੋ ਵਾਰ ਤੇ ਮੈਂ ਇਸੇ ਸਾਲ ਦੇ ਵਿੱਚ ਹੀ 2024 ਦੇ ਵਿੱਚ ਹੀ ਟਰੈਵਲ ਕੀਤਾ। ਬਾਕੀ ਪਹਿਲਾਂ ਮੈਂ ਤਕਰੀਬਨ 13 ਸਾਲ ਤੋਂ ਉੱਥੇ ਰਹਿ ਰਿਹਾ ਜੀ, ਮੈਂ 25-26 ਵਾਰ ਟਰੈਵਲ ਕਰ ਚੁੱਕਾ ਜੀ।
ਤੁਸੀਂ ਆਫ the camera ਦੱਸ ਰਹੇ ਸੀਗੇ ਕਿ ਮੈਂ ਹੋਰ ਕੰਟਰੀ ਦੇ ਵਿੱਚ ਵੀ ਵਿਜ਼ਿਟ ਕੀਤਾ, ਇਹ ਚੀਜ਼ਾਂ ਨੂੰ ਲੈ ਕੇ ਇਸ਼ੂ ਕ੍ਰੀਏਟ ਹੁੰਦੇ ਸੀ, ਰਿਕੁਐਸਟ ਕੀਤੀ ਸੀਗੀ ਤਾਂ ਉਹ ਹੱਲ ਹੋ ਜਾਂਦਾ ਸੀਗਾ।
ਹਾਂਜੀ, ਬਿਲਕੁਲ ਬਿਲਕੁਲ ਜੀ।
ਉਹ ਦੱਸੋ ਕੀ ਦਿੱਕਤ ਸੀਗੀ ਉਦੋਂ, ਕੀ ਹੋਇਆ ਸੀ?
ਨਹੀਂ, ਮੈਂ ਇੱਕ ਵਾਰੀ ਆਪਣਾ ਜਦੋਂ ਕੋਵਿਡ ਸੀ, ਕਰੋਨੇ ਦੇ ਦੌਰਾਨ, ਕਿਉਂਕਿ ਮੈਂ ਹਮੇਸ਼ਾ ਹੀ ਪ੍ਰੈਫਰ ਕਰਦਾ ਕਤਰ ਏਅਰਵੇਜ਼ 'ਤੇ ਟਰੈਵਲ ਕਰਨ ਲਈ, ਅਤੇ ਕਰੋਨੇ ਦੇ ਦੌਰਾਨ ਜਿਹੜਾ ਸੀਗਾ ਉਹ ਕਤਰ ਏਅਰਵੇਜ਼ ਬੰਦ ਹੋ ਗਈ ਅਤੇ ਮੈਨੂੰ ਵਾਇਆ ਦਿੱਲੀ ਆਉਣਾ ਪਿਆ, ਅਤੇ ਉਸ ਸਮੇਂ ਮੈਂ ਏਅਰ ਫਰਾਂਸ ਅਤੇ ਐਮੀਰੇਟਸ ਏਅਰਲਾਈਨ 'ਤੇ ਟਰੈਵਲ ਕੀਤਾ। ਐਮੀਰੇਟਸ ਏਅਰਲਾਈਨ ਦੇ ਦੌਰਾਨ ਅਤੇ ਏਅਰ ਫਰਾਂਸ ਦੇ ਦੌਰਾਨ ਮੇਰਾ ਉਹਨਾਂ ਨੇ ਜਸਟ ਕੜੇ ਦਾ ਇਸ਼ੂ ਬਣਾਇਆ ਉੱਥੇ, ਪਰ ਜਦੋਂ ਮੈਂ ਉਹਨਾਂ ਨਾਲ ਗੱਲ ਕੀਤੀ ਉੱਥੋਂ ਦੇ ਡਿਪਾਰਟਮੈਂਟ ਨਾਲ, ਸਿਕਿਉਰਿਟੀ ਡਿਪਾਰਟਮੈਂਟ ਨਾਲ, ਜਸਟ 5 ਮਿੰਟ ਵੀ ਟਾਈਮ ਜ਼ਿਆਦਾ, 5 ਮਿੰਟ ਦੇ ਵਿੱਚ ਵੀ ਉਹਨਾਂ ਨੇ ਮੇਰੀਆਂ ਧਾਰਮਿਕ ਭਾਵਨਾਵਾਂ ਨੂੰ ਸਮਝਦਿਆਂ, ਉਹਦੀ ਕਦਰ ਕਰਦਿਆਂ, ਉਹਨਾਂ ਨੇ ਮੇਰਾ ਜਿਹੜਾ ਵਾ ਉਹ ਮੇਰੇ ਨਾਲ ਕੰਪਰੋਮਾਈਜ਼ ਕੀਤਾ, ਮੇਰਾ ਕੜਾ ਨਹੀਂ ਵਿਸਾਰਿਆ ਗਿਆ। ਉਹ ਵੀ ਮੈਂ ਇਹਨਾਂ ਨੂੰ ਇੱਥੇ ਅੰਦਰ ਦੱਸਿਆ।
ਜੇਕਰ ਉਹ ਬਾਹਰ ਦੇ ਹੋ ਕੇ ਇੰਨਾ ਸਮਝ ਸਕਦੇ ਸੀ ਤੇ ਇਹਨਾਂ ਤੋਂ ਫਿਰ ਆਮ ਗੱਲ ਸੀ ਕਿ ਇਹਨਾਂ ਨੂੰ ਸਮਝਣਾ ਚਾਹੀਦਾ ਸੀਗਾ।
ਹਾਂਜੀ, ਉਹੀ ਭਾਈ ਸਾਹਿਬ ਬੇਨਤੀ ਕਰ ਰਿਹਾ, ਮੇਰਾ ਕੱਲ੍ਹ ਵਾਪਸ ਮੁੜਨ ਦਾ ਕੋਈ ਮੇਰੀ ਮਨਸ਼ਾ ਨਹੀਂ ਸੀ। ਮੇਰਾ ਆਪਣਾ ਕਾਰੋਬਾਰ ਆ ਜੀ ਉੱਥੇ, ਅਤੇ ਮੈਂ ਤਾਂ ਉੱਥੇ ਟਰੈਵਲ ਕਰਨਾ ਚਾਹੁੰਦਾ ਸੀ, ਪਰ ਇਹਨਾਂ ਦੀ ਜਿਹੜੀ ਸਿੱਖਾਂ ਪ੍ਰਤੀ ਹੀਣ ਭਾਵਨਾ ਨਾ, ਉਸ ਕਰਕੇ ਕਿ ਮੈਨੂੰ ਇਹ ਚੀਜ਼ ਦਾ ਮਹਿਸੂਸ ਹੋਇਆ, ਅੰਦਰੋਂ ਮਹਿਸੂਸ ਹੋਇਆ ਕਿ ਅੱਜ ਮੇਰੇ ਇਹ ਧਾਰਮਿਕ ਚਿੰਨ੍ਹ ਨੂੰ ਰੋਕ ਰਹੇ ਆ, ਕੱਲ੍ਹ ਨੂੰ ਇਹ ਕਹਿਣਗੇ ਵੀ ਆਪਣੇ ਕੇਸ ਦਾੜਾ ਵੀ ਕਟਾ ਕੇ ਆਓ ਜਾਂ ਆਪਣਾ ਜਿਹੜਾ ਦਸਤਾਰ ਆ ਵੱਡੇ ਦਮਾਲੇ ਤੁਸੀਂ ਸਜਾ ਕੇ ਆਉਂਦੇ ਆ, ਇਹਦੇ ਵਿੱਚ ਪਤਾ ਨਹੀਂ ਕੀ ਪਾਈ ਫਿਰਦੇ ਆ ਤੁਸੀਂ, ਇੱਕ ਪਟਕੀ ਸਜਾ ਕੇ ਆਓ। ਸੋ ਮਹਾਰਾਜ ਸਾਹਿਬ ਜੀ ਦੀ ਕਿਰਪਾ ਸਦਕਾ ਮੇਰੇ ਮਨ ਦੇ ਵਿੱਚ ਇਹ ਆਪਣੇ ਮਨ ਦੇ ਵਿੱਚ ਆਇਆ ਕਿ ਅੱਜ ਇਹ ਰੋਕ ਲਗਾ ਰਹੇ ਆ, ਮੈਂ ਇਹਦੀ ਆਵਾਜ਼ ਹਾਈ ਕੋਰਟ ਤੱਕ ਜਿੱਥੋਂ ਤੱਕ ਵੀ ਮੇਰੇ ਕੋਲ ਹੋ ਸਕਿਆ ਮੈਂ ਲੀਗਲੀ ਉਠਾਊਂਗਾ, ਜਿੱਥੋਂ ਤੱਕ ਵੀ ਯਤਨ ਹੋਇਆ ਮੈਂ ਇਹ ਕਾਨੂੰਨ ਜੇ ਬਣਿਆ ਹੋਇਆ ਰੱਦ ਕਰਾਊਂਗਾ। ਪਰ ਅਜੇ ਤੱਕ ਮੇਰੇ ਕੋਲ ਕੋਈ ਰਿਟਨ ਉਹਨਾਂ ਵੱਲੋਂ ਪ੍ਰੂਫ ਦਿੱਤਾ ਨਹੀਂ ਗਿਆ ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਜਿਹੜਾ ਕਾਨੂੰਨ ਆ ਉਹ ਰਿਟਨ ਮੈਨੂੰ ਨਹੀਂ ਸ਼ੋਅ ਕੀਤਾ ਗਿਆ ਵੀ ਹਾਂ ਅਸੀਂ ਇਹ ਕਾਨੂੰਨ ਪਾਸ ਕੀਤਾ ਵਾ।
ਇਹ ਗਲ ਦੇ ਵਿੱਚ ਜੋ ਤੁਸੀਂ ਕਕਾਰ ਪਾਇਆ, ਇਸ ਤੋਂ ਇਲਾਵਾ ਹੋਰ ਵੀ ਕੋਈ ਸ੍ਰੀ ਸਾਹਿਬ ਸੀਗੀ ਤੁਹਾਡੇ ਕੋਲ?
ਨਹੀਂ ਭਾਈ ਸਾਹਿਬ ਜੀ, ਕੋਈ ਸ੍ਰੀ ਸਾਹਿਬ ਨਹੀਂ ਸੀ ਮੇਰੇ ਕੋਲ, ਸਿਰਫ ਇਹ ਧਾਰਮਿਕ ਚਿੰਨ੍ਹਾਂ ਕਰਕੇ ਹੀ ਰੋਕਿਆ ਗਿਆ।
ਸਿਰਫ ਇਹ ਛੋਟੇ ਇਹ ਧਾਰਮਿਕ ਚਿੰਨ੍ਹਾਂ ਕਰਕੇ ਤੁਹਾਨੂੰ ਰੋਕਿਆ ਗਿਆ।
ਬਾਕੀ
ਇਸ ਤੋਂ ਇਲਾਵਾ ਜੇਕਰ ਮੈਂ ਦੂਜੇ ਧਾਰਮਿਕ ਚਿੰਨ੍ਹਾਂ ਦੀ ਗੱਲ ਕਰ ਲਾਂ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਗਲ ਦੇ ਵਿੱਚ ਕਈਆਂ ਨੇ ਕ੍ਰੋਸ ਪਾਏ ਹੁੰਦੇ ਆ ਜਾਂ ਜਨੇਊ ਤੱਕ ਜਿਹੜੇ ਲੋਕ ਪਾ ਕੇ ਜਾਂਦੇ ਆ, ਉਹਨਾਂ ਨੂੰ ਨਹੀਂ ਰੋਕਿਆ ਜਾਂਦਾ?
ਮੇਰੇ ਖਿਆਲ 'ਚ ਭਾਈ ਸਾਹਿਬ ਜੀ ਅਜੇ ਤੱਕ ਕੋਈ ਐਸੀ ਮੁਸ਼ਕਲ ਨਹੀਂ ਆਈ, ਕਿਸੇ ਨੂੰ ਵੀ ਨਹੀਂ ਰੋਕਿਆ ਜਾਂਦਾ। ਇਹ ਤਾਂ ਵੇਖੋ ਇੱਕ ਧਾਰਮਿਕ ਚਿੰਨ੍ਹ ਪਾਉਣਾ ਇਹ ਤਾਂ ਬੰਦੇ ਦੀ ਜਿਹੜੀ ਆ ਉਹ ਆਜ਼ਾਦੀ ਆ ਹਰੇਕ ਧਰਮ ਦੀ। ਅਸੀਂ ਇਹ ਨਹੀਂ ਕਹਿੰਦੇ ਕਿ ਸਿੱਖ ਧਰਮ ਦੇ ਵਿੱਚ ਹੀ, ਮੈਂ ਹੁਣ ਯੂਰਪ ਦੇ ਵਿੱਚ ਤਕਰੀਬਨ 13 ਸਾਲ ਤੋਂ ਰਹਿ ਰਿਹਾ, 13 ਸਾਲਾਂ ਦੇ ਵਿੱਚ ਕਿਸੇ ਵੀ ਪ੍ਰਕਾਰ ਦੇ ਨਾਲ ਕੋਈ ਉੱਥੇ ਡੋਮੈਸਟਿਕ ਏਅਰਲਾਈਨ 'ਤੇ ਜਾਂ ਉੱਥੇ ਦੇ ਕ੍ਰਿਸਚਨ ਲੋਕ ਟਰੈਵਲ ਕਰਦੇ ਆ, ਇੰਨੀ ਕੁ ਰਿਸਪੈਕਟ ਦਿੱਤੀ ਜਾਂਦੀ ਉਹਨਾਂ ਨੂੰ ਕਿ ਉਹ ਜਦੋਂ ਕਹਿ ਦਿੰਦੇ ਆ ਵੀ ਇਹ ਸਾਡਾ ਧਾਰਮਿਕ ਲੋਗੋ ਆ, ਚਿੰਨ੍ਹ ਆ, ਕਿਸੇ ਅਰਬ ਕੰਟਰੀ 'ਚ ਵੀ ਜਾ ਕੇ ਜਦੋਂ ਕਹਿੰਦੇ ਆ ਤੇ ਉਹਨਾਂ ਨੂੰ ਉਹ ਜਾਣ ਦਿੱਤਾ ਜਾਂਦਾ। ਪਰ ਮੇਰੇ ਨਾਲ ਜਿਹੜੀ ਹੈ ਇਹ ਪ੍ਰੋਬਲਮ ਕੋਈ ਦੁਰਵਿਵਹਾਰ ਕੀਤਾ ਗਿਆ, ਇਹਦਾ ਮੈਂ ਆਪਣਾ ਸਾਰੇ ਭੈਣ ਭਰਾਵਾਂ ਨੂੰ, ਸਿੱਖ ਵੀਰ ਜਿਹੜੇ ਵੀ ਤੁਹਾਡੇ ਚੈਨਲ ਰਾਹੀਂ ਮੈਨੂੰ ਸੁਣ ਰਹੇ ਹੋਣ, ਮੈਂ ਇਹ ਬੇਨਤੀ ਕਰਦਾ ਕਿ ਆਪੋ ਆਪਣੀ ਥਾਂ ਜਿਹੜੇ ਵੀ ਸਿੰਘ ਟਰੈਵਲ ਕਰਦੇ ਆ, ਕਿਉਂਕਿ ਵੇਖੋ ਉਸ ਦਿਨ ਇੱਕ ਮੇਰੇ ਨਾਲ ਇੰਸੀਡੈਂਟ ਹੋਇਆ, ਪਰ ਉਸ ਤੋਂ ਪਹਿਲਾਂ ਜਾਂ ਉਸ ਦਿਨ ਵੀ ਹੋਰ ਵੀ ਕਈ ਗੁਰਸਿੱਖ ਵੀਰਾਂ ਨੇ ਟਰੈਵਲ ਕੀਤਾ ਹੋ ਸਕਦਾ, ਪਰ ਉਹ ਗੁਰਸਿੱਖ ਵੀਰ ਜਦੋਂ ਜਾਂਦੇ ਆ, ਜੇ ਆਪਾਂ ਵੱਡੀ ਤੇਗ ਨਹੀਂ ਪਾ ਸਕਦੇ, ਘੱਟੋ ਘੱਟ ਕੋਈ ਛੋਟਾ ਕਕਾਰ ਦਾ ਸ਼ਸਤਰ ਕਕਾਰ ਆਪਣੇ ਨਾਲ ਕੈਰੀ ਕਰਨ। ਮੇਰੀ ਇਹੀ ਬੇਨਤੀ ਆ ਕਿ ਇਸ ਦੇ ਨਾਲ ਵੇਖੋ ਆਪਣੇ ਜਿਹੜਾ ਸੰਵਿਧਾਨ ਨੂੰ, ਆਪਣੇ ਜਿਹੜਾ ਆਪਣਾ ਧਾਰਮਿਕ ਜਿਹੜਾ ਹੈਗਾ ਵਾ, ਗੁਰੂ ਕਿਰਪਾ ਕਰੇ ਜਿਹੜੀਆਂ ਮਹਾਰਾਜ ਨੇ ਸਾਨੂੰ ਬਖਸ਼ਿਸ਼ਾਂ ਕੀਤੀਆਂ, ਧਾਰਮਿਕ ਭਾਵਨਾਵਾਂ ਨੇ, ਉਹਨਾਂ ਨੂੰ ਜਿਹੜਾ ਵਾ ਉਹ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਕਿ ਸਾਰੇ ਇਹ ਜਿਹੜੇ ਭੈਣ ਭਰਾ ਜਿੰਨੇ ਵੀ ਆਪਣੇ ਗੁਰਸਿੱਖ ਵੀਰ ਮੇਰੀ ਗੱਲ ਸੁਣਦੇ ਹੋਣ, ਉਹ airport ਦੇ ਦੌਰਾਨ ਇਹ ਛੋਟੇ ਕਕਾਰ ਜਿਹੜੇ ਗਲ ਦੇ ਵਿੱਚ ਪਹਿਨ ਕੇ ਜਾਇਆ ਕਰਨ, ਤਾਂ ਕਿ ਇਹਨਾਂ ਨੂੰ ਪਤਾ ਲੱਗ ਸਕੇ ਕਿ ਇਹ ਇਹਨਾਂ ਦੇ ਧਾਰਮਿਕ ਚਿੰਨ੍ਹ ਨੇ, ਅਸੀਂ ਇਹਨਾਂ ਨੂੰ ਰਿਮੂਵ ਨਹੀਂ ਕਰ ਸਕਦੇ।
ਤੁਸੀਂ ਕੱਲ੍ਹ ਜਿਹੜੀ ਵੀਡੀਓ ਸੋਸ਼ਲ ਮੀਡੀਆ 'ਤੇ ਚੱਲ ਰਹੀ ਹੈ ਉਸ ਦੇ ਵਿੱਚ ਜ਼ਿਕਰ ਕਰ ਰਹੇ ਸੀ ਕਿ ਇਹ ਪ੍ਰਵਾਸੀ ਆ, ਇਹ ਸਾਡੇ ਨਾਲ ਇੱਦਾਂ ਕਰਦੇ ਆ, ਇਹ ਜ਼ਿਕਰ ਕੀਤਾ ਸੀਗਾ ਤੁਸੀਂ। ਬਾਅਦ ਵਿੱਚ ਸਾਨੂੰ ਇਹ ਵੱਖਵਾਦੀ ਕਹਿੰਦੇ ਆ, ਇੱਦਾਂ ਦੇ ਸ਼ਬਦ ਵਰਤਦੇ ਆ, ਤੁਸੀਂ ਇਹ ਤੱਕ ਜ਼ਿਕਰ ਕੀਤਾ।
ਮੈਂ ਭਾਈ ਸਾਹਿਬ ਜੀ ਬਿਲਕੁਲ ਕੀਤਾ ਤੇ ਮੈਂ ਹੁਣ ਵੀ ਉਸੇ ਗੱਲ ਦੇ ਉੱਤੇ ਖੜ੍ਹਾ ਵਾਂ, ਕਿਉਂਕਿ ਦੇਖੋ ਮੈਂ ਤਕਰੀਬਨ ਫਿਰ ਉਹੀ ਬੇਨਤੀ ਕਰਦਾ ਵੀ 13 ਸਾਲ ਤੋਂ ਮੈਂ ਉੱਥੇ ਰਹਿ ਰਿਹਾ, ਕਿੰਨੀ ਵਾਰ ਮੈਂ ਟਰੈਵਲ ਕਰ ਚੁੱਕਾ ਸ੍ਰੀ ਅੰਮ੍ਰਿਤਸਰ ਸਾਹਿਬ airport ਦੇ ਉੱਤੇ ਜਾਂ ਕਿਸੇ ਇੰਟਰਨੈਸ਼ਨਲ airport 'ਤੇ ਜਾਂ ਦਿੱਲੀ airport 'ਤੇ, ਜਦੋਂ ਵੀ ਮੈਂ ਟਰੈਵਲ ਕੀਤਾ ਮੇਰੀ ਹਿਸਟਰੀ ਰਿਕਾਰਡ ਕਢਵਾ ਕੇ ਚੈੱਕ ਕਰ ਸਕਦੇ ਆ, ਕਿਸੇ ਵੀ ਪ੍ਰਕਾਰ ਦਾ ਮੈਂ ਕਿਸੇ ਨਾਲ ਕਦੀ ਮਿਸਬਿਹੇਵ ਨਹੀਂ ਕੀਤਾ, ਮੇਰੀ ਕੋਈ ਵੀ ਕਿਸੇ ਪ੍ਰਕਾਰ ਦਾ ਕੋਈ ਟਰੈਵਲ ਇਸ਼ੂ ਨਹੀਂ ਬਣਿਆ।
ਪਰ ਇਸ ਵਾਰ ਮੇਰੇ ਨਾਲ ਇੱਕ ਵੱਖਰਾ ਵਿਵਹਾਰ ਕੀਤਾ ਗਿਆ, ਜਿਸ ਕਰਕੇ ਮੈਨੂੰ ਉੱਥੇ ਤਲਖੀ ਦੇ ਵਿੱਚ ਆ ਕੇ ਮੇਰੇ ਅੰਦਰ ਉਹ ਗੁੱਸਾ ਸੀਗਾ ਮੇਰਾ ਜੋ ਇਹਨਾਂ ਦੇ ਪ੍ਰਤੀ, ਜੋ ਇਹਨਾਂ ਨੇ ਮੇਰੇ ਨਾਲ ਉੱਥੇ ਵਿਵਹਾਰ ਕੀਤਾ, ਬਿਨਾਂ ਕਿਸੇ ਰੀਜ਼ਨ ਤੇ ਮੇਰੀ ਫਲਾਈਟ ਨੂੰ ਮਿਸ ਕਰਵਾ ਦਿੱਤਾ, ਬਿਨਾਂ ਕਿਸੇ ਕਾਰਨ ਦੇ ਇਹਨਾਂ ਨੇ ਮਤਲਬ ਮੈਨੂੰ ਜਿਹੜਾ ਵਾ ਉਹ ਵਾਪਸੀ ਕਰਵਾਇਆ। ਤੇ ਮੈਂ ਬਾਹਰ ਆ ਕੇ ਸੰਗਤ ਦੇ ਵਿੱਚ ਜ਼ਰੂਰ ਆਪਣਾ ਇਹ ਬਿਆਨ ਰੱਖਿਆ ਕਿ ਜੇ ਵੇਖੋ, ਅਸੀਂ ਖੁਦ ਵੱਖਰੇ ਨਹੀਂ ਹੋਣਾ ਚਾਹੁੰਦੇ। ਮਹਾਰਾਜ ਸਾਹਿਬ ਜੀ ਨੇ ਸਾਡੇ ਇਸ ਦੇਸ਼ ਵਾਸਤੇ, ਇਸ ਆਪਣੇ ਧਰਮ ਵਾਸਤੇ, ਇਸ ਕੁੱਲ ਆਪਣੇ ਜਿਹੜੇ ਸੰਸਾਰ ਵਾਸਤੇ ਮਹਾਰਾਜ ਜੀ ਨੇ ਜਿਹੜਾ ਵਾ ਉਹ ਸੀਸ ਬਲਿਦਾਨ ਦਿੱਤਾ, ਸੀਸ ਭੇਟ ਕੀਤਾ। ਹੁਣ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਉਦਾਹਰਨ ਮੈਂ ਅੰਦਰ ਵੀ ਦਿੱਤੀ, ਮੈਂ ਇਹ ਨਹੀਂ ਕਿ ਬਾਹਰ, ਮੈਂ ਉੱਥੇ ਵੀ ਇਹਨਾਂ ਨੂੰ ਕਿਹਾ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਤਿਲਕ ਜੰਜੂ ਦਾ ਜਿਹੜਾ ਮਹਾਰਾਜ ਜੀ ਨੇ ਕਨਸੈਪਟ ਸੀਗਾ ਉਹ ਤੁਹਾਡਾ ਰੱਖਿਆ, ਉਹਦੀ ਰੱਖਿਆ ਕੀਤੀ, ਖੁਦ ਕੁਰਬਾਨ ਹੋ ਗਏ, ਉਹ ਸਾਡੇ ਪੁਰਖੇ ਸੀ। ਕਿਉਂਕਿ ਵੇਖੋ, ਗੁਰੂ ਮਹਾਰਾਜ ਸਾਰਿਆਂ ਦੇ ਸਾਂਝੇ, ਕੁੱਲ ਕਾਇਨਾਤ ਦੇ ਸਾਂਝੇ। ਪਰ ਉੱਥੇ ਮੈਨੂੰ ਇਹ ਸ਼ਬਦ ਤਾਂ ਵਰਤਣਾ ਪਿਆ ਕਿਉਂਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਅਸੀਂ ਆਪਣੇ ਪਿਤਾ ਕਹਿੰਦੇ ਹਾਂ, ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਸੱਚੇ ਪਾਤਸ਼ਾਹ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪਿਤਾ ਜੀ ਸੀ, ਉਹ ਸਾਡੇ ਦਾਦਾ ਜੀ ਆ, ਧਰਮ ਦੇ ਦਾਦਾ ਜੀ ਆ। ਅਸੀਂ ਵੇਖੋ ਉਹਨਾਂ ਦੇ ਅੱਗੇ ਜੋ ਬਚਨ ਰੱਖਿਆ ਵੀ ਸਾਡੇ ਮਹਾਰਾਜ ਸੱਚੇ ਪਾਤਸ਼ਾਹ ਨੇ ਤੁਹਾਡੇ ਤਿਲਕ ਜੰਜੂ ਵਾਸਤੇ ਕੁਰਬਾਨੀ ਕੀਤੀ, ਪਰ ਤੁਸੀਂ ਅੱਜ ਸਾਡੇ ਕਕਾਰ ਲੁਹਾ ਰਹੇ ਆ। ਪਰ ਉਹਦੇ ਬਾਵਜੂਦ ਵੀ ਉਹਨਾਂ ਦੇ ਵੱਲੋਂ ਜੋ ਸੀ ਇੱਕ ਮਸ਼ਕਰੀ ਦੇ ਵਿੱਚ ਹੱਸ ਕੇ ਮੈਨੂੰ ਜੋ ਮਤਲਬ ਇਹ ਅਹਿਸਾਸ ਕਰਵਾਇਆ ਗਿਆ ਕਿ ਸਾਡਾ ਰਾਜ ਆ, ਅਸੀਂ ਜੋ ਮਰਜ਼ੀ ਕਰ ਸਕਦੇ ਹਾਂ। ਕਿਉਂਕਿ ਮੈਂ ਪੁੱਛਿਆ ਵੀ ਨਾ, ਕਾਨੂੰਨ ਤੁਹਾਡੇ ਵੱਲੋਂ ਕਿਹਦੇ ਵੱਲੋਂ ਪਾਸ ਕੀਤਾ ਗਿਆ, ਕਿਹਨੇ ਕਾਨੂੰਨ ਪਾਸ ਕਰ ਦਿੱਤਾ? ਕਿਉਂਕਿ ਕੋਈ ਵੀ ਕਾਨੂੰਨ ਪਾਸ ਹੁੰਦਾ ਵਾ, ਉਹਦੇ ਵਿੱਚ ਕੋਈ ਇੱਕ ਮਤਲਬ ਲੀਗਲ ਕਾਨੂੰਨ ਬਣਨ ਦੀ ਕਿਸੇ ਵੀ ਪ੍ਰਕਾਰ ਦੀ ਕੋਈ ਰਸਤਾ ਹੋਏਗਾ, ਜਿਹਦੇ ਵਿੱਚ ਸੰਗਤ ਨੂੰ ਜਾਂ ਜਿਹੜੇ ਵੀ ਟਰੈਵਲ ਆਪਣਾ ਕਰਦੇ ਨੇ ਸੰਗਤ, ਉਹ ਏਅਰਲਾਈਨਸ ਨੂੰ ਦੱਸਿਆ ਜਾਵੇ। ਵੇਖੋ, ਬਾਈ ਦਾ ਵੇ ਮੰਨ ਲਓ airport ਡਿਪਾਰਟਮੈਂਟ ਪੰਜਾਬ ਦਾ ਜਾਂ ਇੰਡੀਆ ਦੇ ਵਿੱਚ ਕੋਈ ਵੀ airport ਡਿਪਾਰਟਮੈਂਟ ਆ, ਉਹ ਕੋਈ ਕਾਨੂੰਨ ਬਣਾਉਂਦਾ, ਉਹਨਾਂ ਨੇ ਕਾਨੂੰਨ ਬਣਾਇਆ। ਮੰਨ ਲਓ ਹੁਣ ਜਿਹੜੇ ਟਰੈਵਲਰ ਟਰੈਵਲ ਕਰ ਰਹੇ ਆ ਜਾਂ ਜਿਨ੍ਹਾਂ ਨੇ ਅਜੇ ਕਰਨਾ, ਜੇ ਇਹਨਾਂ ਨੇ ਕੋਈ ਨਵਾਂ ਕਾਨੂੰਨ ਲਾਗੂ ਕੀਤਾ ਜਾਂ ਨਵਾਂ ਕਾਨੂੰਨ ਬਣਾਇਆ, ਤੇ ਇਹਨਾਂ ਦਾ ਫਰਜ਼ ਬਣਦਾ ਏਅਰਲਾਈਨਸ ਨੂੰ ਦੱਸਣਾ। ਤੇ ਏਅਰਲਾਈਨਸ ਦੇ ਕੋਲ ਹਰ ਬੰਦੇ ਦਾ ਕੰਟੈਕਟ ਨੰਬਰ ਤੇ ਈਮੇਲਸ ਹੁੰਦੀਆਂ, ਉਹ ਉਸੇ ਟਾਈਮ ਹੀ ਅਗਲੇ ਬੰਦੇ ਨੂੰ ਇਨਫੋਰਮ ਕਰਦੇ ਆ। ਜਿਹੜਾ ਮਸਲਾ ਮੈਨੂੰ ਔਨ the spot ਬਣਿਆ ਜਦੋਂ ਮੈਂ ਜਾ ਰਿਹਾ ਸੀ, ਉਹ ਮੈਂ ਗੱਲ ਪਹਿਲਾਂ ਵੀ ਰੱਖ ਸਕਦਾ ਸੀ, ਹਾਈ ਕੋਰਟ ਦੇ ਵਿੱਚ ਮੈਂ ਲੀਗਲੀ ਤੌਰ 'ਤੇ ਆਪਣੀ ਅਪੀਲ ਲਗਾ ਸਕਦਾ ਸੀ। ਪਰ ਇਹਨਾਂ ਨੇ ਕੀ ਕੀਤਾ ਕਿ ਇਹਨਾਂ ਨੇ ਉਦੋਂ ਮੌਕੇ ਦੇ ਉੱਤੇ ਮੈਨੂੰ ਰੋਕਿਆ, ਪਲੱਸ ਮੈਨੂੰ ਕੋਈ ਕਾਨੂੰਨ ਵੀ ਨਹੀਂ ਜਿਹੜਾ ਉਹ ਦਿਖਾਇਆ। ਤੇ ਸੋ ਮੇਰੀ ਬੇਨਤੀ ਇਹੀ ਆ ਕਿ ਆਪਾਂ ਜਿਹੜਾ ਵਾ ਇੱਕ ਮੁੱਠ ਹੋਈਏ, ਇੱਕ ਝੰਡੇ ਥੱਲੇ, ਇੱਕ ਨਿਸ਼ਾਨ ਥੱਲੇ ਇਕੱਠੇ ਹੋਈਏ। ਜੋ ਸਾਡੇ ਨਾਲ ਇਹ ਵੱਖਰਾ ਸਲੂਕ ਕਰਦੇ ਆ ਤੇ ਬਾਅਦ ਦੇ ਵਿੱਚ ਹੁਣ ਇਹਨਾਂ ਨੇ ਮੇਰੇ ਨਾਲ ਇਦਾਂ ਬਿਹੇਵ ਨਾ ਕੀਤਾ ਹੁੰਦਾ ਤੇ ਮੈਂ ਆਪਣਾ ਸਪੇਨ ਪਹੁੰਚ ਜਾਣਾ ਸੀ, ਸਪੇਨ ਉੱਥੇ ਜਾ ਕੇ ਆਪਣੇ ਕਾਰੋਬਾਰ ਦੇ ਵਿੱਚ ਲੱਗ ਜਾਣਾ ਸੀ। ਗੁਰੂ ਕਿਰਪਾ ਕਰੇ 2, 3, 4 ਮਹੀਨੇ ਤੱਕ ਜਦੋਂ ਵੀ ਮੇਰਾ ਵਾਪਸੀ ਸਮਾਂ ਬਣਦਾ, ਮੈਂ ਫਿਰ ਪੰਜਾਬ ਆਉਣਾ ਸੀ, ਕਿਉਂਕਿ ਪੰਜਾਬ ਪੰਜਾਬ ਦੇ ਜਾਏ ਆ, ਪੰਜਾਬ ਨਾਲ ਸਾਡਾ ਲਗਾਵ ਆ, ਪੰਜਾਬ ਸਾਡਾ ਸਾਰਾ ਕੁਛ ਆ। ਜੇ ਅਸੀਂ ਮੈਨੂੰ ਇੱਕ ਵੀਰ ਨੇ, ਮੈਂ ਸੋਸ਼ਲ ਮੀਡੀਆ ਦੇ ਉੱਤੇ ਦੇਖ ਰਿਹਾ ਸੀ, ਭਾਈ ਬਲਬੀਰ ਸਿੰਘ ਮੁੱਛਲ ਹੋਣਾਂ ਨੇ ਮੇਰੀ ਇਹ ਕਲਿੱਪ ਜਿਹੜੀ ਆ ਉਹ ਵਾਇਰਲ ਕੀਤੀ, ਤੇ ਉਹ ਸਤਿਕਾਰ ਕਮੇਟੀ ਦੇ ਮੁੱਖ ਸੇਵਾਦਾਰ ਆ।
ਤੇ ਉਹ ਜਥੇਦਾਰ ਸਾਹਿਬ ਨੇ ਜਦੋਂ ਆਪਣੀ ਪਾਈ ਸੋਸ਼ਲ ਮੀਡੀਆ ਦੇ ਉੱਤੇ, ਤੇ ਇੱਕ ਵੀਰ ਨੇ ਨਾ ਥੱਲੇ ਕਮੈਂਟ ਕੀਤਾ ਕਿ ਇਹਨੇ ਇੱਥੇ ਰੌਲਾ ਪਾ ਕੇ ਕੈਨੇਡਾ, ਅਮਰੀਕਾ, ਇੰਗਲੈਂਡ ਤੁਰ ਜਾਣਾ, ਤੇ ਜੇ ਇਹ ਇੱਥੇ ਆਪਣਾ ਪੰਜਾਬ ਦੇ ਵਿੱਚ ਰਹਿ ਕੇ ਆਪਣੇ ਬੱਚੇ ਪੜ੍ਹਾਵੇ, ਪਰਿਵਾਰ ਪੜ੍ਹਾਵੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦਾ ਆਪਣੇ ਸਾਰੇ ਭੈਣ ਭਰਾਵਾਂ ਨੂੰ ਕਿ ਮੇਰਾ ਪੰਜਾਬ ਦੇ ਨਾਲ ਕੀ ਲਗਾਵ ਆ। ਮੇਰਾ ਪਿੰਡ ਨਗਰ ਮੇਰਾ ਬਾਣੀਆਂ, ਜਿਹੜਾ ਵੀ ਵੀਰ ਕੋਈ ਚਾਹੇ ਉੱਥੇ ਆ ਕੇ ਵੇਖ ਸਕਦਾ, ਮੇਰੇ ਇਰਦ ਗਿਰਦ ਬਾਕੀ ਸਿੰਘਾਂ ਕੋਲੋਂ ਇਹ ਪੁੱਛ ਸਕਦਾ ਕਿ ਸਾਡਾ ਕੀ ਕਿਰਦਾਰ ਆ, ਸਾਡਾ ਕੀ ਪੰਜਾਬ ਨਾਲ ਲਗਾਵ ਆ। ਮੈਨੂੰ ਤਕਰੀਬਨ 13 ਸਾਲ ਉੱਥੇ ਰਹਿੰਦੇ ਨੂੰ ਹੋ ਗਏ ਆ, ਤੇ ਅਜੇ ਤੱਕ ਮੈਂ ਆਪਣਾ ਪਰਿਵਾਰ, ਮੇਰਾ ਭਜੰਗੀ 6 ਸਾਲ ਦਾ, ਉਹ ਇੱਥੇ ਪੜ੍ਹ ਰਿਹਾ, ਕਿਉਂਕਿ ਮੇਰਾ ਮਨ ਆ ਕਿ ਜੋ ਇਸ ਮਿੱਟੀ ਦੇ ਵਿੱਚ ਜੋ ਸਾਡੀ ਧਰਤੀ 'ਤੇ ਸੰਸਕਾਰ ਆ, ਉਹ ਅਸੀਂ ਬਾਹਰ ਚਾਹ ਕੇ ਵੀ ਉਹਨਾਂ ਨੂੰ ਨਹੀਂ ਦੇ ਸਕਦੇ। ਸੋ ਮੈਂ ਖੁਦ ਵੀ ਅਜੇ ਆਪਣੇ ਦਿਮਾਗ ਦੇ ਵਿੱਚ ਤਕਰੀਬਨ ਫਿਊਚਰ ਪਲੈਨਿੰਗ ਮੇਰੀ 2-3 ਸਾਲ ਦੇ ਵਿੱਚ ਮੇਰਾ ਮਨ ਸੀ ਕਿ ਮੈਂ ਪੱਕੇ ਤੌਰ 'ਤੇ ਆਪਣਾ ਬਿਜ਼ਨਸ ਜਿਹੜਾ ਉਹ ਮੂਵ ਪੰਜਾਬ ਦੇ ਵਿੱਚ ਕਰ ਲਵਾਂ, ਪਰ ਜਿਹੜੇ ਹਾਲਾਤ ਇੱਥੇ ਪੰਜਾਬ ਦੇ ਵਿੱਚ ਬਣਾਏ ਜਾ ਰਹੇ ਆ, ਜੋ ਇੱਥੇ ਸਾਡੇ ਨਾਲ ਵਧੀਕੀਆਂ ਕੀਤੀਆਂ ਜਾ ਰਹੀਆਂ ਵਾ, ਮੇਰੇ ਵੱਲ ਵੇਖ ਕੇ ਹੋਰ ਕਿੰਨੇ ਲੋਕਾਂ ਦਾ ਇਹ ਮਨ ਬਣਿਆ ਹੋਊ ਜਿਹੜਾ ਪੰਜਾਬ ਆਉਣਾ ਚਾਹੁੰਦੇ ਆ ਕਿ ਅਸੀਂ ਪੰਜਾਬ ਨਹੀਂ ਜਾਣਾ। ਸੋ ਇਹ ਬੇਨਤੀ ਆ ਵੀ ਆਪਾਂ ਇਸ ਚੀਜ਼ ਨੂੰ ਥੋੜ੍ਹਾ ਕਿਸੇ ਵੀ, ਪਹਿਲੀ ਗੱਲ ਤਾਂ ਇਹ ਆ ਕਿ ਕਿਸੇ ਵੀ ਮੁੱਦੇ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਸਮਝ ਕੇ, ਵਿਚਾਰ ਕੇ, ਉਹਦੀ ਤਹਿ ਤੱਕ ਜਾਣ ਕੇ ਸੋਸ਼ਲ ਮੀਡੀਆ 'ਤੇ ਕਿਸੇ ਪ੍ਰਕਾਰ ਦਾ ਕਮੈਂਟ ਕਰੋ। ਕਈ ਵਾਰੀ ਜਾਣੇ ਅਣਜਾਣੇ ਦੇ ਵਿੱਚ ਆਪਾਂ ਆਪਣੇ ਬੰਦੇ ਦੀ ਹੀ ਵਿਰੋਧਤਾ ਕਰ ਬਹਿੰਦੇ ਹਾਂ। ਸੋ ਇਹ ਬੇਨਤੀ ਆ ਕਿ ਆਪਾਂ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਕੋਈ ਗੱਲਬਾਤ ਕਰਦੇ ਹਾਂ, ਪਹਿਲਾਂ ਦੇਖੋ ਕਿ ਉਹ ਉਸ ਇਨਸਾਨ ਦੇ ਉੱਤੇ ਢੁਕਦੀ ਆ, ਕਿਉਂਕਿ ਉਹਨਾਂ ਨੇ ਕਿਹਾ ਕਿ ਇਹਨੇ ਪੰਜਾਬ ਉੱਥੇ ਚੱਲ ਜਾਣਾ। ਮੈਂ ਉੱਥੇ ਗਿਆ ਨਹੀਂ, ਮੈਂ ਇੱਥੇ ਹੀ ਹਾਂ। ਮੈਂ ਪੰਜਾਬ ਦੇ ਵਿੱਚ ਰਹਿ ਕੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਜਿੰਨਾ ਮਹਾਰਾਜ ਨੇ ਉੱਦਮ ਬਖਸ਼ਿਆ, ਮੈਂ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਜਥੇਦਾਰ ਸਾਹਿਬ ਨੂੰ ਵੀ ਅੱਜ ਲਿਖਤੀ ਰੂਪ ਦੇ ਵਿੱਚ ਜੋ ਆਪਣੀ ਮੰਗ ਆ ਉਹ ਰੱਖ ਕੇ ਆਇਆ। ਉਸ ਤੋਂ ਇਲਾਵਾ ਹਾਈ ਕੋਰਟ ਦੇ ਵਿੱਚ ਜਿੱਥੇ ਤੱਕ ਵੀ ਮੇਰੇ ਕੋਲ ਪਹੁੰਚ ਹੋਈ, ਗੁਰੂ ਮਹਾਰਾਜ ਕਿਰਪਾ ਕਰਨ ਮੈਂ ਉੱਥੇ ਤੱਕ ਪਹੁੰਚ ਕਰਕੇ ਇਹ ਆਪਣਾ ਮਸਲਾ ਜਿਹੜਾ ਵਾ ਉਹ ਹੱਲ ਕਰਵਾ ਕੇ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਫੇਰ ਸਪੇਨ ਦੀ ਧਰਤੀ ਤੇ ਜਾਵਾਂਗਾ।
ਭਾਈ ਸਾਹਿਬ, ਆਖਰੀ ਸਵਾਲ ਆ, ਜਿਵੇਂ ਜਹਾਜ਼ਾਂ ਦੇ ਵਿੱਚ ਵੀ ਰੋਕਦੇ ਰਹੇ ਨੇ, ਦਿੱਲੀ ਦੇ ਵਿੱਚ ਆਪਾਂ ਜੇਕਰ ਜਾਈਏ ਤਾਂ ਉੱਥੇ ਵੀ ਮੈਟਰੋ ਤੇ ਸ੍ਰੀ ਸਾਹਿਬ ਜਾਣ ਤੋਂ ਰੋਕ ਦਿੰਦੇ ਨੇ।
ਜੀ, ਹਾਂਜੀ
ਕਦੋਂ ਤੱਕ ਸਾਨੂੰ ਅਜਿਹੀ ਲੜਾਈ ਜਿਹੜੀ ਉਹ ਲੜਨੀ ਪਏਗੀ?
ਭਾਈ ਸਾਹਿਬ ਜੀ, ਵੇਖੋ, ਉਹ ਗੱਲ ਫੇਰ ਘੁੰਮ ਕੇ ਆਪਣਾ ਉਹਦੇ ਰੂਪਰੇਖਾ ਵੱਖਰੀ ਵੱਖਰੀ ਹੋ ਸਕਦੀ ਆ, ਇਨਸੀਡੈਂਟ ਵੱਖਰੀ ਵੱਖਰੀ ਜਗ੍ਹਾ 'ਤੇ ਹੋ ਸਕਦੇ ਆ, ਪਰ ਮੈਂ ਬੇਨਤੀ ਕਰਾਂ ਮਸਲਾ ਇੱਕ ਹੀ ਆ ਕਿ ਇਹ ਸਾਡੇ ਨਾਲ ਇੱਕ ਵੱਖਰਾ ਵਿਵਹਾਰ ਕਰਨਾ ਬੰਦ ਕਰਨ। ਸਪੇਨ ਦੀ ਧਰਤੀ ਦੇ ਉੱਤੇ ਰਹਿਣਾ ਮੈਂ, ਸਪੇਨ ਦੇ ਵਿੱਚ ਕਿਸੇ ਵੀ ਮੈਟਰੋ ਦੇ ਵਿੱਚ ਅਸੀਂ ਟਰੈਵਲ ਕਰਨਾ ਹੁੰਦਾ, ਸਾਨੂੰ ਬਿਲਕੁਲ ਆਜ਼ਾਦੀ ਆ। ਅਸੀਂ ਜ਼ਰੂਰ ਠੀਕ ਇਹ ਮੰਨਦਾ ਵਾਂ ਉੱਪਰੋਂ ਦੀ ਕਕਾਰ ਨਹੀਂ ਪਾ ਕੇ ਜਾਂਦੇ, ਪਰ ਅੰਦਰ ਦੀ ਅਸੀਂ ਸ੍ਰੀ ਸਾਹਿਬ ਚਾਹੇ 9 ਇੰਚ ਦੀ ਪਾਈ ਹੋਵੇ, ਚਾਹੇ 13 ਇੰਚ ਦੀ ਪਾਈ ਹੋਵੇ, ਕਿਸੇ ਵੀ ਪ੍ਰਕਾਰ ਦੇ ਨਾਲ ਸਾਨੂੰ ਜਿਹੜਾ ਵਾ ਉੱਥੇ ਨਹੀਂ ਰੋਕਿਆ ਜਾਂਦਾ। ਸੋ ਇਹ ਤਾਂ ਭਾਰਤ ਦੇ ਵਿੱਚ ਦੀ ਤੁਸੀਂ ਗੱਲ ਕਰ ਰਹੇ ਆ, ਦਿੱਲੀ ਮੈਟਰੋ ਚੱਲ ਰਹੀ ਆ, ਭਾਰਤ ਦੇ ਵਿੱਚ ਚੱਲ ਰਹੀ ਆ। ਬਾਕੀ ਭਾਈ ਸਾਹਿਬ ਵੇਖੋ, ਬੇਨਤੀ ਇੱਕ ਹੋਰ ਆ ਕਿ 3 ਮਹੀਨੇ ਦੇ ਵਿੱਚ ਕਿਸੇ ਦੇ ਵੱਲੋਂ ਇਸ ਕਕਾਰ ਦੇ ਨਾਲ ਜਾਂ ਕਿਸੇ ਸਿੱਖ ਵੱਲੋਂ ਕੋਈ ਐਸੀ ਗੈਰ ਕਾਨੂੰਨੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੋਵੇ ਤਾਂ ਤਾਂ ਕਾਨੂੰਨ ਬਣਦਾ।
ਤਾਂ ਤਾਂ ਕਾਨੂੰਨ ਨੂੰ ਬਣਦਾ ਵੀ ਠੀਕ ਹੈ ਜੀ, ਅਸੀਂ ਇਸ ਇੰਸੀਡੈਂਟ ਨੂੰ ਮੁੱਖ ਰੱਖਦੇ ਹਾਂ, ਆਹ ਕਾਨੂੰਨ ਲਾਗੂ ਕੀਤਾ। ਤੇ ਬਿਨਾਂ ਵਜ੍ਹਾ ਦੇ ਉੱਤੇ ਕਿਸੇ ਵੀ ਪ੍ਰਕਾਰ ਦੇ ਨਾਲ ਤੁਸੀਂ ਕਿਸੇ ਵੀ ਧਰਮ ਦੇ ਇਨਸਾਨ ਦੇ ਨਾਲ ਉਹਨੂੰ ਆਪਣਾ ਲੋਗੋ, ਉਹਦੀ ਜੋ ਧਾਰਮਿਕ ਆਜ਼ਾਦੀ ਆ, ਉਹਨੂੰ ਖੋਹਣ ਦੀ ਕੋਸ਼ਿਸ਼ ਕਰੋਗੇ ਤੇ ਇਹਦਾ ਖਮਿਆਜਾ ਇਹਨਾਂ ਨੂੰ ਭੁਗਤਣਾ ਪਊਗਾ, ਇਹਦਾ ਨਤੀਜਾ ਬੜਾ ਗਲਤ ਨਿਕਲੂਗਾ।
ਧੰਨਵਾਦ ਜੀ। ਸੋ ਬਿਲਕੁਲ ਇਹ ਸੀਗੇ ਮੇਰੇ ਨਾਲ ਭਾਈ ਦਵਿੰਦਰਜੀਤ ਸਿੰਘ ਹੋਣੀ, ਜਿਨ੍ਹਾਂ ਦਾ ਕੱਲ airport ਅਥਾਰਟੀ ਦੇ ਨਾਲ ਇੱਕ ਡਿਸਪਿਊਟ ਕ੍ਰੀਏਟ ਹੁੰਦਾ ਹੈ। ਗਲ ਦੇ ਵਿੱਚ ਕਕਾਰ ਪਾਏ ਸੀਗੇ ਛੋਟੇ, ਜਿਸ ਨੂੰ ਅਸੀਂ ਧਾਰਮਿਕ ਚਿੰਨ੍ਹ ਆਖ ਦਿੰਦੇ ਹਾਂ, ਉਸ ਨੂੰ ਲੈ ਕੇ ਰੋਕਿਆ ਗਿਆ, ਜਿੱਥੇ ਇਹਨਾਂ ਨੇ ਸਪੇਨ ਨੂੰ ਜਾਣਾ ਸੀਗਾ। ਪਹਿਲਾਂ ਵੀ ਇਹ ਟਰੈਵਲ ਕਰ ਚੁੱਕੇ ਨੇ ਅੰਮ੍ਰਿਤਸਰ ਦੀ ਧਰਤੀ ਤੋਂ ਜਾਂ ਹੋਰ ਕੰਟਰੀਆਂ ਦੇ ਵਿੱਚ ਵੀ ਜਾ ਚੁੱਕੇ ਨੇ, ਪਰ ਉੱਥੇ ਅਜਿਹਾ ਮਾਹੌਲ ਨਹੀਂ ਦੇਖਣ ਨੂੰ ਮਿਲਿਆ। ਪਰ ਅੰਮ੍ਰਿਤਸਰ ਦੀ ਧਰਤੀ ਤੇ ਅਜਿਹਾ ਕੁਝ ਹੋਇਆ, ਉਸ ਤੋਂ ਬਾਅਦ ਸੌ ਵਿਚਾਰ ਬੰਦੇ ਦੇ ਮਨ ਦੇ ਵਿੱਚ ਆਉਂਦੇ ਨੇ। ਸੋ ਅਜਿਹਾ ਭਾਵਨਾਵਾਂ ਜਿਹੜੀਆਂ ਨੇ ਉਹ ਬੰਦੇ ਨੂੰ ਜ਼ਰੂਰ ਠੇਸ ਪਹੁੰਚਾ ਦਿੰਦੀਆਂ ਨੇ। ਜੋ ਉੱਥੇ ਕੀਤਾ ਗਿਆ, ਜਿਸ ਤਰੀਕੇ ਨਾਲ ਵਿਨੇ ਕੁਮਾਰ ਦਾ ਨਾਮ ਲਿੱਤਾ ਗਿਆ, ਉਸਨੇ ਰੋਕਿਆ। ਇਹ ਕਾਨੂੰਨ ਦੇ ਜਿਹੜੇ ਕਾਇਦੇ ਨੇ ਉਹ ਪੜ੍ਹਾਏ ਗਏ ਨੇ ਕਿ ਇਹ 3 ਮਹੀਨੇ ਤੋਂ ਕਾਨੂੰਨ ਲਾਗੂ ਕੀਤਾ ਗਿਆ, ਪਰ ਹਾਲੇ ਤੱਕ ਜੇਕਰ ਗੱਲ ਕਰ ਲਈਏ ਤਾਂ ਅਜਿਹਾ ਕਾਨੂੰਨ ਕਿਸੇ ਦੇ ਹੋਰ ਸਾਹਮਣੇ ਨਹੀਂ ਆਇਆ। ਇਸ ਤੋਂ ਇਲਾਵਾ ਹੋਰ ਧਾਰਮਿਕ ਚਿੰਨ੍ਹ ਨੇ ਜੋ ਲੋਕ ਲੈ ਕੇ ਜਾਂਦੇ ਹੋਣਗੇ, ਉਹ 'ਤੇ ਵੀ ਅੱਜ ਤੱਕ ਕੋਈ ਵੀਡੀਓ ਸਾਹਮਣੇ ਨਹੀਂ ਆਈ ਕਿ ਉਹਨਾਂ ਨੂੰ ਰੋਕਿਆ ਗਿਆ ਹੋਵੇ। ਇਹ ਅਜਿਹੀਆਂ ਵੀਡੀਓ, ਸਿਰ ਸਾਹਿਬ ਪਾ ਕੇ ਰੋਕਿਆ ਗਿਆ ਹੋਵੇ ਜਾਂ ਅਜਿਹੇ ਧਾਰਮਿਕ ਚਿੰਨ੍ਹ ਜੋ ਗਲ ਦੇ ਵਿੱਚ ਆਪਾਂ ਛੋਟੀ ਸਿਰ ਸਾਹਿਬ ਜਾਂ ਖੰਡਾ ਕਹਿ ਲਈਏ ਉਹ ਪਾ ਕੇ ਜਾਂਦੇ ਹਾਂ, ਉਸ ਨੂੰ ਲੈ ਕੇ ਰੋਕਿਆ ਜਾਂਦਾ, ਤਾਂ ਇਹ ਬਹੁਤ ਮੰਦਭਾਗੀ ਘਟਨਾ ਆ। ਸੋ ਇਸ ਦੇ ਉੱਪਰ ਵਿਚਾਰ ਕਰਨਾ ਚਾਹੀਦਾ। ਤੇ ਹੁਣ ਦਵਿੰਦਰਜੀਤ ਸਿੰਘ ਹੋਣਾਂ ਦਾ ਕਹਿਣਾ ਹੈ ਕਿ ਇਸ ਨੂੰ ਲੈ ਕੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਮਿਲਿਆ ਅਤੇ ਹੁਣ ਜੋ ਕਾਨੂੰਨੀ ਕਾਰਵਾਈ ਹੋਏਗੀ ਉਹ ਵੀ ਆਪਾਂ ਕਰਾਂਗੇ।